ਨਸ਼ਾ ਵੱਧਦਾ ਗਿਆ। ਅੱਜ ਸਵੇਰੇ ਵੀ ਤੁਹਾਡੀਆਂ ਖਬਰਾਂ, ਅੱਜ ਸ਼ੂਟ ਆਊਟ ਫਿਰ ਹੋ ਚੁੱਕਿਆ ਹੈ ਸਵੇਰੇ, ਫਿਰ ਬੰਦਾ ਮਰ ਚੁੱਕਿਆ ਹੈ। ਕਿਸਾਨਾਂ ਦਾ ਹਾਲ ਆਪਾਂ ਦੇਖਿਆ ਹੀ ਆ, ਜ਼ੀਰੋ FIR। ਇਹ ਕਿਹੜੀ ਜ਼ੀਰੋ FIR ਹੁੰਦੀ ਹੈ? ਕਦੇ ਦੇਖੀ ਹੈ ਜ਼ੀਰੋ FIR? Zero ਸਰਕਾਰ, ਜ਼ੀਰੋ ਪਾਰਟੀ ਤੇ ਜ਼ੀਰੋ FIR। ਕਿਸੇ ਨੂੰ ਬਹੁਤ ਵੱਡਾ ਚਾਅ ਏ, ਉਹ ਜਦ ਮਰਜ਼ੀ ਆ ਕੇ MLA ਦੀ ਸੀਟ ਤੋਂ ਅਸਤੀਫਾ ਦੇਵੇ ਤੇ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਜਦੋਂ ਆਊਗੀ ਕਾਗਜ਼ ਭਰੇ। ਮੇਰੇ ਚੈਲੰਜ ਨਾਲ ਕੁਝ ਨਹੀਂ ਹੋਣਾ, ਪਰ ਹਾਂ ਮੈਦਾਨ 'ਚ ਮੈਂ ਕਹਿ ਰਿਹਾ ਆ ਜਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Ravneet Bittu ਵੱਲੋਂ ਨਗਰ ਨਿਗਮ ਦੇ ਦਫ਼ਤਰ ਨੂੰ ਤਾਲੇ ਲਗਾਏ ਗਏ ਸੀ ਤੇ ਜਿਸ ਤੋਂ ਬਾਅਦ ਉਹਨਾਂ ਦੇ ਉੱਤੇ FIR ਦਰਜ ਕਰ ਦਿੱਤੀ ਗਈ ਸੀ ਤੇ ਅੱਜ ਲੁਧਿਆਣੇ ਦੇ ਵਿੱਚ ਇੱਕ ਨਿੱਜੀ ਹੋਟਲ 'ਚ Meeting ਕੀਤੀ ਗਈ Ravneet Bittu ਵੱਲੋਂ ਤੇ ਨਾਲ ਹੀ ਉਹਨਾਂ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਮੌਜੂਦ ਰਹੇ। ਉਹਨਾਂ ਕਿਹਾ ਕਿ ਮੈਂ ਲੋਕਾਂ ਦੇ ਮੁੱਦੇ ਚੁੱਕਦਾ ਰਹਾਂਗਾ ਤੇ ਸੀਨੀਅਰ ਲੀਡਰਸ਼ਿਪ ਨਾਲ ਗੱਲਬਾਤ ਕਰਕੇ ਅਸੀਂ ਗ੍ਰਿਫਤਾਰੀ ਦੇਵਾਂਗੇ।
ਸ਼ਹਿਰ ਦੀ, ਦਿਹਾਤ ਦੀ, ਸਭ ਦੀ ਆਵਾਜ਼ ਸੀ, ਉਹ ਆਵਾਜ਼ ਅਸੀਂ ਬੁਲੰਦ ਕਰਨ ਕਾਰਪੋਰੇਸ਼ਨ ਦਫ਼ਤਰ ਗਏ। ਅੱਜ ਅਸੀਂ ਹੁਣ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਜਿਹੜੇ ਸੀਨੀਅਰ ਲੀਡਰ ਨੇ ਸਾਰੇ ਤੇ ਸਾਡੇ ਵਰਕਰ ਨੇ ਜਿਹੜੇ, ਉਹਨਾਂ ਨੂੰ ਅਸੀਂ ਅੱਜ ਸੱਦਾ ਦਿੱਤਾ, ਕਿਉਂਕਿ ਉਹਨਾਂ ਦੇ ਵਿੱਚ ਬੜੀ ਬੇਚੈਨੀ ਸੀ ਵੀ ਕਿਉਂ ਇਹ ਤਾਨਾਸ਼ਾਹੀ ਰਵੱਈਆ ਸਰਕਾਰ ਨੇ ਅਖਤਿਆਰ ਕੀਤਾ। ਤੇ ਉਹਦੇ ਲਈ ਇੱਕ ਤਾਂ ਸਰਕਾਰ, ਇੱਕ ਅਫਸਰ, ਇਹ ਸਾਰੀ ਸੀਨੀਅਰ ਲੀਡਰਸ਼ਿਪ ਜੋ ਸਾਨੂੰ ਅੱਜ ਲਾਈਨ ਦਊਗੀ, ਜੋ ਸਾਨੂੰ ਅਗਲਾ ਹੁਕਮ ਦੇਣਗੇ, ਉਹਦੇ ਲਈ ਅਸੀਂ ਪਾਬੰਦ ਆ। ਸਾਰੇ ਲੀਡਰਸ਼ਿਪ ਆ ਰਹੀ ਆ ਤੇ ਤੁਹਾਨੂੰ ਬੇਨਤੀ ਕਰਾਂਗੇ ਵੀ ਥੋੜਾ ਚਿਰ ਸੁਣ ਕੇ ਗੱਲਬਾਤ ਸਾਰਿਆਂ ਦੀ, ਜੋ ਲੀਡਰਸ਼ਿਪ ਹੁਕਮ ਕਰੇਗੀ ਉਹ ਇਨ ਬਿਨ ਉਹ ਲਾਗੂ ਹੋਊਗਾ। ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ, ਤੁਸੀਂ ਸਾਡਾ ਚੌਥਾ ਸਤੰਭ ਹੋ, ਤੁਸੀਂ ਸਾਨੂੰ ਕੱਲੇ ਕੱਲੇ ਘਰ 'ਚ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੂੰ ਅਸੀਂ ਜਦੋਂ ਐਜੀਟੇਸ਼ਨ ਕਰ ਰਹੇ ਸੀ ਉਹਨੂੰ ਤੁਸੀਂ ਦਿਖਾਇਆ। ਤੁਹਾਡਾ ਵੀ ਬਹੁਤ ਬਹੁਤ ਜਿਹੜਾ ਉਹ ਧੰਨਵਾਦੀ ਆ। ਤੇ ਸਾਰੀ ਸਾਡੀ ਲੀਡਰਸ਼ਿਪ ਪਹੁੰਚ ਰਹੀ ਆ, ਕੁਝ ਪਹੁੰਚ ਗਏ ਨੇ ਤੇ ਕੁਝ ਦੀ ਅਸੀਂ ਵੇਟ ਕਰ ਰਹੇ ਹਾਂ। ਤੇ ਤੁਹਾਨੂੰ ਵੀ ਬੇਨਤੀ ਕਰਾਂਗੇ ਵੀ ਆਰਾਮ ਨਾਲ ਓਨਾ ਚਿਰ ਤੁਸੀਂ ਬਿਰਾਜੋ ਤੇ ਕੱਲੀ ਕੱਲੀ ਗੱਲ ਜਿਹੜੀ ਸਾਨੂੰ ਹੁਕਮ ਹੋਏਗਾ, ਅਗਲਾ ਐਜੀਟੇਸ਼ਨ ਹੋਏਗਾ, ਅਗਲਾ ਧਰਨਾ ਹੋਏਗਾ, ਅਗਲੇ ਤਾਲੇ ਲੱਗਣਗੇ, ਅਫਸਰਾਂ ਦੇ ਘਿਰਾਓ ਹੋਣਗੇ, ਕੀ ਹੋਣਗੇ, ਉਹ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਪਣੇ ਖਿਆਲ ਆ, ਆਪਣੇ ਵਿਊ ਆ ਰੱਖਣਗੇ। ਅਸੀਂ ਤਾਂ ਹੁਣ ਦੇਖੋ ਘੜਾ ਭਰ ਗਿਆ, ਅਸੀਂ ਬੜਾ ਚਿਰ ਚੁੱਪ 2 ਸਾਲ ਬੈਠੇ ਵੀ ਕੋਈ ਨਹੀਂ, ਅੱਜ ਕਰ ਲਓ, ਅੱਜ ਕਰ ਲਓ, ਅੱਜ ਕਰ ਲਓ। ਨਸ਼ਾ ਵੱਧਦਾ ਗਿਆ। ਅੱਜ ਸਵੇਰੇ ਵੀ ਤੁਹਾਡੀਆਂ ਖਬਰਾਂ, ਅੱਜ ਸ਼ੂਟ ਆਊਟ ਫਿਰ ਹੋ ਚੁੱਕਿਆ ਹੈ ਸਵੇਰੇ, ਫਿਰ ਬੰਦਾ ਮਰ ਚੁੱਕਿਆ ਹੈ। ਰੋਜ਼ ਸਵੇਰੇ ਉੱਠਦਿਆਂ ਨੂੰ ਹੀ ਗੈਂਗਸਟਰ ਗੋਲੀਆਂ ਚਲਾ ਦਿੰਦੇ ਆ। ਉਹ ਕਿਸਾਨਾਂ ਦਾ ਹਾਲ ਆਪਾਂ ਦੇਖਿਆ ਹੀ ਆ, ਜ਼ੀਰੋ FIR। ਇਹ ਕਿਹੜੀ ਜ਼ੀਰੋ FIR ਹੁੰਦੀ ਹੈ? ਕਦੇ ਦੇਖੀ ਹੈ ਜ਼ੀਰੋ FIR? Zero ਸਰਕਾਰ, ਜ਼ੀਰੋ ਪਾਰਟੀ ਤੇ ਜ਼ੀਰੋ FIR।
ਇਹ ਹੈ ਹੀ ਜ਼ੀਰੋ। ਤੇ ਦੂਜੀ ਗੱਲ ਆ, ਇਲੈਕਸ਼ਨਾਂ 'ਚ ਜਿਹੜੇ ਵੀ 9 ਦੇ 9 ਉਦੋਂ ਇੱਕ ਬਦਲਾਅ ਤੇ ਲੋਕਾਂ ਨੇ ਵੋਟ ਪਾਤੀ। ਭਾਈ ਜੇ ਤੁਸੀਂ ਜਿਹਨੇ ਵੀ ਕੰਮ ਕੀਤੇ ਆ, ਜਿਹੜਾ ਕਹਿੰਦਾ ਕੰਮ ਕੀਤਾ, ਉਹ ਦਵੇ ਅਸਤੀਫਾ ਐਮਐਲਏ ਤੋਂ, ਲੜੇ ਇਲੈਕਸ਼ਨ ਪਾਰਲੀਮੈਂਟ ਦੀ, ਜਿਹਦੇ 'ਚ ਜ਼ਿਆਦਾ ਜੇ ਵਿਸ਼ਵਾਸ ਆ ਲੋਕਾਂ ਦੇ ਕੰਮਾਂ ਤੇ, ਜਿਹੜੇ ਕੰਮ ਕੀਤੇ ਆ, ਆਟਾ ਦਾਲ ਲੋਕਾਂ ਦੇ ਕਾਰਡ ਕੱਟੇ ਆ, ਲੋਕਾਂ ਦੇ 95 ਕੌਂਸਲਰਾਂ ਦੀਆਂ ਮੋਹਰਾਂ ਖੋਹ ਕੇ ਰੱਖੀਆਂ ਆਪਣੇ ਦਰਾਜਾਂ 'ਚ, ਹਰ ਰੋਜ਼ ਤਾਲੇ ਲੱਗ ਰਹੇ ਆ ਦੁਕਾਨਾਂ ਦੇ, ਉਹ ਕਰਾਂਗੇ ਗੱਲ। ਅੱਜ ਇਹ ਵੀ ਫੈਸਲਾ ਹੋਊਗਾ ਵੀ ਜਿਹੜਾ ਦੂਜੇ ਤਾਲੇ ਕੌਣ ਸਰਕਾਰ ਦੀਆਂ ਸੀਲਾਂ ਜਿਹੜਾ ਤੋੜਦੇ ਆ ਐਮਐਲਏ, ਉਹਨਾਂ ਤੇ ਕਿਉਂ ਨਾ ਕਾਰਵਾਈ, ਉਹਨਾਂ ਦੀ ਗੱਲ ਕਰਾਂਗੇ। ਇਸ ਕਰਕੇ ਪਰ ਜੇ ਫਿਰ ਵੀ ਕਿਸੇ ਨੂੰ ਬਹੁਤ ਵੱਡਾ ਚਾਅ ਏ, ਉਹ ਜਦ ਮਰਜ਼ੀ ਆ ਕੇ ਐਮਐਲਏ ਦੀ ਸੀਟ ਤੋਂ ਅਸਤੀਫਾ ਦੇਵੇ ਤੇ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਜਦੋਂ ਆਊਗੀ ਕਾਗਜ਼ ਭਰੇ ਨਿਕਲ ਜੂ ਭੁਲੇਖਾ ਜਿਹੜਾ ਵੀ ਹੈ, ਤੇ ਲੋਕ ਫੈਸਲਾ ਕਰ ਦੇਣਗੇ ਵੀ ਕਿੰਨੇ ਕੁ ਪਾਣੀ 'ਚ ਨੇ।
ਸਰ, ਇਹ ਓਪਨ ਚੈਲੰਜ ਹੈ ਵਿਧਾਇਕਾਂ ਨੂੰ ਜਿਹੜੇ ਕਿ ਲਗਾਤਾਰ ਕਾਂਗਰਸ ਪਾਰਟੀ ਤੇ ਆਪਣੇ ਕਟਾਕਸ਼ ਕਰ ਰਹੇ।
ਮੈਂ ਤਾਂ ਕਿਹਾ ਸਭ ਨੂੰ ਚੈਲੰਜ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ, ਇਹ ਤਾਂ ਲੋਕਾਂ ਦੇ ਕਚਹਿਰੀ ਆ, ਲੋਕ ਕਰਨਗੇ ਫੈਸਲਾ। ਮੇਰੇ ਚੈਲੰਜ ਨਾਲ ਕੁਝ ਨਹੀਂ ਹੋਣਾ, ਪਰ ਹਾਂ ਮੈਦਾਨ 'ਚ ਮੈਂ ਕਹਿ ਰਿਹਾ ਆ ਜਾਓ, ਜਿਹਨੂੰ ਜਿੰਨੀ ਕੁ ਕਿਸੇ ਦੇ ਜਿੰਨਾ ਕੁ ਜ਼ਿਆਦਾ ਕਿਸੇ ਨੂੰ ਕੋਈ ਗਲਤਫਹਿਮੀ ਆ, ਜਿੰਨਾ ਕੋਈ ਜ਼ਿਆਦਾ ਕਿਸੇ ਨੂੰ ਭੁਲੇਖਾ, ਉਹ ਭੁਲੇਖਾ ਕੱਢ ਲਵੇ। ਰੋਜ਼ ਬੋਲਦੇ ਆ ਮੀਡੀਆ ਤੇ, ਬੜੀਆਂ ਬੜੀਆਂ ਗੱਲਾਂ ਕਰਦੇ ਆ। ਮੈਂ ਤਾਂ ਸਿੱਧਾ ਕਹਿਣਾ ਸਾਡੀ ਸਾਰੀ ਲੀਡਰਸ਼ਿਪ ਵੱਲੋਂ, ਜਿਹੜਾ ਐਮਐਲਏ ਚਾਹੁੰਦਾ ਉਹ ਆਪਣਾ ਅਸਤੀਫਾ ਦੇ ਕੇ ਐਮਪੀ ਦੀਆਂ ਇਲੈਕਸ਼ਨਾਂ ਲੜੇ, ਮੁਕਾਬਲਾ ਕਰੇ ਤੇ ਲੱਗ ਜੂ ਪਤਾ ਕੀ ਭਾਅ ਵਿਕਦੀ ਆ।
ਸਰ, ਅੱਜ ਮੇਨ ਮੁੱਦਾ ਕੀ ਹੈ ਜੀ?
ਮੇਨ ਮੁੱਦਾ ਤੁਹਾਡੇ ਮੂਹਰੇ ਸਾਰੇ ਲੀਡਰਸ਼ਿਪ ਨੂੰ ਅਗਲਾ ਫੈਸਲਾ ਜਿਹੜਾ ਸਾਡੇ ਸਾਰਿਆਂ ਤੇ, ਕਿਉਂਕਿ ਸਾਡੇ 9 ਨੇ, ਬਾਕੀਆਂ ਤੇ 50-60 ਦੇ 9। ਇਹ ਇੱਕ ਤਾਂ ਜਿਹੜੇ ਸੈਂਕੜਾ ਬੰਦਾ ਉਹ ਕਹਿੰਦਾ ਜੀ 50-60 ਤੇ ਕਿਉਂ, ਸਾਡੇ ਤੇ ਪਰਚੇ ਕਿਉਂ ਨਹੀਂ? ਸਾਰੇ 2 ਤੋਂ 3 ਹਜ਼ਾਰ ਬੰਦਾ ਇਹ ਕਹਿ ਰਿਹਾ ਵੀ ਪਰਚਾ ਕਰਨਾ ਸਾਰਿਆਂ ਤੇ ਕਰੋ, ਸਾਰੇ ਗ੍ਰਿਫਤਾਰੀ ਦੇਵਾਂਗੇ। ਤੇ ਪਰ ਉਹਦੇ ਲਈ ਸੀਨੀਅਰ ਲੀਡਰਸ਼ਿਪ ਜੋ ਹੁਕਮ ਕਰੇਗੀ, ਉਸ ਲਈ ਅੱਜ ਇਹ ਮੀਟਿੰਗ ਸੱਦੀ ਆ। ਤੇ ਤੁਸੀਂ 5-10 ਮਿੰਟ ਸਾਨੂੰ ਜ਼ਰੂਰ ਦੇ ਦਿਓ, ਉਦੋਂ ਬਾਅਦ ਤੁਹਾਡੇ ਰੂਬਰੂ ਸਾਰੇ ਹੋਵਾਂਗੇ।
ਬਿੱਟੂ ਜੀ, ਇਹ ਜਿਹੜਾ ਸੰਘਰਸ਼ ਹੈ ਸਿਰਫ ਲੁਧਿਆਣੇ ਤੱਕ ਸੀਮਿਤ ਰਹੇਗਾ ਜਾਂ ਪੰਜਾਬ ਪੱਧਰ ਤੇ ਸੰਘਰਸ਼ ਵਿੱਢਿਆ ਜਾਏਗਾ? ਔਰ ਇਸ ਨੂੰ ਹੋਰ ਦੇਰ ਤੇ ਤਿੱਖਾ ਕੀਤਾ ਜਾਏਗਾ?
ਇੰਤਜ਼ਾਰ ਕਰੋ ਦੋਸਤ, ਇੰਤਜ਼ਾਰ ਕਰੋ, ਹੁਣ ਮੀਟਿੰਗ ਕਰ ਲਓ।
ਹੁਣ ਤਾਂ ਦੋ, ਫਿਰ ਜੇ ਆਪ ਹੀ ਅਸੀਂ ਗੱਲ ਕਰਨੀ ਆ ਕੋਈ, ਉਹਦਾ ਕੀ ਫਾਇਦਾ ਫਿਰ ਸੱਦਣ ਦਾ ਮੀਟਿੰਗ, ਜੋ ਇਹ ਫੈਸਲਾ ਕਰਨਾ। ਵਿਧਾਨ ਸਭਾ ਹਲਕੇ ਦੇ ਲੀਡਰਾਂ ਨਾਲ, ਸਾਡੇ ਮੇਨ ਮੋਹਤਬਰ ਵਰਕਰਾਂ ਨਾਲ ਜੋ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਆ ਬਈ ਬਿਲਕੁਲ ਇਸ ਸਰਕਾਰ ਮੂਹਰੇ ਝੁਕਣਾ ਨਹੀਂ, ਗ੍ਰਿਫਤਾਰੀ ਦੇਣੀ ਆ।
ਸਾਰਿਆਂ ਨੇ ਇਹ ਗੱਲ ਕਹੀ ਆ ਵੀ ਜਦੋਂ ਪਰਚਾ ਦਰਜ ਕੀਤਾ ਏ ਤੇ ਫੇਰ ਪਿੱਛੇ ਹਟਣ ਦਾ ਮਤਲਬ ਨਹੀਂ। 5 ਤਰੀਕ ਨੂੰ ਡੀਸੀ ਮੰਗਲਵਾਰ ਦਿਨ, ਮੰਗਲਵਾਰ ਟਿਊਜ਼ਡੇ 5 ਤਰੀਕ ਨੂੰ 12 ਵਜੇ ਅਸੀਂ ਹਜ਼ਾਰਾਂ ਦੀ ਗਿਣਤੀ ਜਿਹੜਾ ਏ ਉਹ ਵਰਕਰ ਆਪਣੀ ਗ੍ਰਿਫਤਾਰੀ ਦੇਣ ਜਾਏਗਾ। ਪਹਿਲਾਂ ਅਸੀਂ ਜਿਨ੍ਹਾਂ ਤੇ ਉਹਨਾਂ ਨੇ ਬਾਏ ਨੇਮ ਪਰਚਾ ਦਰਜ ਕੀਤਾ ਏ ਉਹ, ਤੇ ਉਦੋਂ ਬਾਅਦ ਜਿੰਨੇ ਵੀ ਉਹ ਲੋਕ ਚਾਹਣਗੇ, ਜਿੰਨੇ ਦੇ ਵੀ ਉਹਨਾਂ ਦੇ 50 60 ਜਿੰਨੇ ਵੀ ਲੋਕ ਚਾਹੀਦੇ ਆ, ਉਹ ਸਾਰੇ ਸੈਂਕੜੇ ਲੋਕ ਨੇ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਲਈ 5 ਤਰੀਕ ਨੂੰ ਡੀਸੀ ਦਫ਼ਤਰ 12 ਵਜੇ ਮੰਗਲਵਾਰ ਨੂੰ ਪਹੁੰਚਣਗੇ। ਇਹ ਇਸੇ ਤਰੀਕੇ ਨਾਲ ਸੰਘਰਸ਼ ਚੱਲਦੇ ਆ, ਕਦੇ ਸੰਘਰਸ਼ ਦੱਬੇ ਨਹੀਂ ਜਾਂਦੇ। ਤੇ ਇਸ ਕਰ ਲਈ ਇਹ ਕਾਂਗਰਸ ਪਾਰਟੀ ਆ, ਆਜ਼ਾਦੀ ਦੀ ਲੜਾਈ, ਅੱਤਵਾਦ ਦੀ ਲੜਾਈ, ਭਾਈ ਪਰਚਿਆਂ ਨਾਲ ਖੁਸ਼ ਹੁੰਦੇ ਹੋ ਤੁਸੀਂ, ਪਰਚਿਆਂ ਨਾਲ ਖੁਸ਼ ਹੋ ਜਾਓ, ਸਾਨੂੰ ਕੀ ਫਰਕ ਪੈਂਦਾ, ਪਰ ਲੋਕਾਂ ਦੀ ਆਵਾਜ਼ ਹਟਾਉਣੀ ਕਦੇ ਇਹ ਬੰਦ ਨਹੀਂ ਕਰ ਸਕਣਗੇ ਸਾਡੇ ਕਾਂਗਰਸ। ਇਹ ਉਹ ਪਾਰਟੀ ਆ, ਸਭ ਨੇ ਦੱਸਿਆ ਕਾਂਗਰਸ ਪਾਰਟੀ ਦਾ ਇਤਿਹਾਸ। ਬਿਲਕੁਲ ਜਿੱਦਣ ਜੇਲ੍ਹ ਚੋਂ ਛੱਡੋਗੇ ਉਦੋਂ ਬਾਅਦ ਫੇਰ ਜਿੱਥੇ ਤੁਸੀਂ ਚੋਰ ਦੁਆਰੀਆਂ ਕਰਦੇ ਹੋ, ਲੁੱਟਮਾਰ ਕਰਦੇ ਹੋ, ਉਹਨਾਂ ਨੂੰ ਫੇਰ ਉਜਾਗਰ ਕਰਾਂਗੇ। ਇੱਕ ਮਿੰਟ ਲਈ ਵੀ ਸਾਡਾ ਵਰਕਰ ਹੁਣ ਸਾਹ ਨਹੀਂ ਲਊਗਾ। 2 ਸਾਲ ਅਸੀਂ ਦੇਤੇ, ਇਹ ਚੰਗਿਆਰੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਇਹ ਲੁੱਟਮਾਰ ਇਹਨਾਂ ਦੀ ਬੰਦ ਕਰਾਂਗੇ।
ਸਰ, ਜੇ ਪਹਿਲਾਂ ਗ੍ਰਿਫਤਾਰ ਕਰ ਲੈਂਦੇ ਆ ਜੀ, ਇਹ ਪਹਿਲਾਂ ਗ੍ਰਿਫਤਾਰੀ ਕੀ ਕਰਨ ਦੀ ਕੋਸ਼ਿਸ਼?
ਉਹ ਜੀ ਉਹਨਾਂ ਦੀ ਜੀ ਉਹ ਜੀ ਸਦਕੇ ਜਦ ਮਰਜ਼ੀ ਗ੍ਰਿਫਤਾਰ ਕਰਨ, ਉਹ ਤਾਂ ਅਸੀਂ ਆਪਣੇ ਆਪਣੇ ਘਰਾਂ 'ਚ ਹੀ ਆ, ਅਸੀਂ ਕਿਹੜਾ ਕਿਤੇ ਬਾਹਰ ਭੱਜੇ ਹੋਏ ਆ। ਹੁਣ ਕਰ ਲੈਣ ਆ ਕੇ ਗ੍ਰਿਫਤਾਰ, ਅਸੀਂ ਨਹੀਂ ਕਿਤੇ ਗਏ।
ਵੱਡੀ ਗਿਣਤੀ 'ਚ ਪੁਲਿਸ ਅਧਿਕਾਰੀ ਖੜੇ ਨੇ ਸਾਹਮਣੇ, ਸੀਪੀ ਦਫ਼ਤਰ ਦੇ ਬਾਹਰ ਤੈਨਾਤ ਕੀਤੇ ਗਏ ਨੇ ਕੋਈ?
ਨਹੀਂ, ਉਹਦੇ ਬਾਰੇ ਤਾਂ ਸਾਨੂੰ ਅਸੀਂ ਤਾਂ ਅੰਦਰ ਆ, ਪਤਾ ਨਹੀਂ ਲੱਗਿਆ। ਪਰ ਮੈਂ ਤਾਂ ਇਹੀ ਕਹਿੰਦੇ ਆ ਨਾ, ਜਿੱਥੇ ਜਿੱਥੇ ਇਹ ਡਰਦੇ ਆ ਖਾਕੀ ਨੂੰ ਅੱਗੇ ਕਰਦੇ ਆ, ਜਿੱਥੇ ਜਿੱਥੇ ਇਹ ਫਸਦੇ ਆ ਖਾਕੀ ਨੂੰ ਅੱਗੇ ਕਰਦੇ ਆ। ਉਹ ਸਾਡੇ ਭਰਾ ਨੇ ਸਾਰੇ ਪੁਲਿਸ ਵਾਲੇ, ਉਹ ਸਾਡੇ ਨੇ, ਇਸ ਕਰਕੇ ਉਹ ਸਾਡੇ ਵੱਲ ਕਦੇ ਵੀ ਤੱਤੀ ਵਾਹ ਨਹੀਂ ਸਾਨੂੰ ਲੱਗਣ ਦੇਣਗੇ। ਹਾਂ, ਸਰਕਾਰ ਆ, ਜ਼ਾਲਿਮ ਸਰਕਾਰ ਆ, ਉਹਨਾਂ ਦਾ ਕੀ, ਉਹ ਤਾਂ ਰੋਜ਼ ਪਰਚੇ ਕਰਦੇ ਆ ਤੇ ਰੋਜ਼ ਐਨਕਾਊਂਟਰ ਹੋ ਰਹੇ ਆ, ਰੋਜ਼ ਐਨਕਾਊਂਟਰ ਹੋ ਰਹੇ ਆ, ਉਹਨਾਂ ਦੇ ਤਾਂ ਪਰਚੇ ਨਹੀਂ ਦਰਜ ਹੁੰਦੇ। ਸੌਆਂ ਦੇ 100 ਟੈਲੀਫੋਨ ਜੇਲ੍ਹਾਂ ਚੋਂ ਲੱਭ ਰਹੇ ਆ, ਉਹ ਤਾਂ ਰੋਕ ਨਹੀਂ ਹੁੰਦੇ। ਜਿਹੜੇ ਰੋਜ਼ ਲੁੱਟ ਰਹੇ ਐਮਐਲਏ ਪੈਸੇ ਲੁੱਟ ਕੇ ਜਿਹੜੇ ਬਾਹਰ ਭੱਜ ਗਏ, ਉਹ ਆਵੇ ਤਾਂ ਨਾ ਮੂਹਰੇ। ਜਿਹਦੇ ਪਰਚਾ ਮੇਰਾ, ਸਾਡੇ ਤੇ ਪਰਚਾ ਇਸ ਕਰਕੇ ਦਰਜ ਨਹੀਂ ਹੋਇਆ ਵੀ ਅਸੀਂ ਕਾਰਪੋਰੇਸ਼ਨ, ਉਹ ਦੁੱਖ ਨਹੀਂਗਾ, ਦੁੱਖ ਇਹ ਹੋਇਆ ਵੀ ਰਾਘਵ ਚੱਡੇ ਦਾ ਨਾਂ ਕਿਵੇਂ ਲੈਤਾ। ਰਾਘਵ ਚੱਡੇ ਦੇ ਕਰਕੇ ਦਿੱਲੀੋਂ ਹੁਕਮ ਆਇਆ ਵੀ ਇਹਨਾਂ ਤੇ ਪਰਚਾ ਦਰਜ ਕਰੋ, ਕਿਉਂਕਿ ਰਾਘਵ ਚੱਡਾ ਸਭ ਤੋਂ ਇਹਨਾਂ ਦੀ ਦੁੱਖ ਦੀ ਰਗ ਆ, ਜਿਹੜਾ ਪੰਜਾਬ 'ਚੋਂ ਸਾਰਾ ਕੁਝ ਉਹਦੀ ਕਾਰਸਤਾਨੀ ਨਾਲ ਜਿਹੜਾ ਪੰਜਾਬ ਅੱਜ ਇਸ ਕਗਾਰ ਤੇ ਖੜਾ।
ਸਰ, ਕੋਈ
ਆਸ਼ੂ ਜੀ ਮਿੱਟੀ ਛੱਡ ਕੇ ਗਏ ਨੇ।
ਉਹ ਵਰਕਰਾਂ ਦੇ ਨਾਲ, ਕਿਉਂਕਿ ਉਹ ਥੋੜਾ ਜਿਹਾ, ਕਿਉਂਕਿ ਉਹ ਜਿਹੜੇ ਇਨਡਿਸਪਲਿਨ ਥੋੜਾ ਉਹਨਾਂ ਨੂੰ ਲੱਗਿਆ ਵੀ ਪਾਰਟੀ ਦਾ ਜਿਹੜਾ ਇਹ ਉਹ, ਕਿਉਂਕਿ ਇਸ ਔਖੇਪਣ ਚੋਂ ਪਾਰਟੀ ਲੰਘ ਰਹੀ ਆ, ਉਹ ਇਹ ਵਰਕਰਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਆ ਜਿਹੜਾ ਉਹ ਹਰ ਗੱਲ ਆ ਜਿਹੜੀ, ਕਿਉਂਕਿ ਜਦੋਂ ਵੀ ਕੋਈ ਉਹਨਾਂ ਦੇ ਨਾਲ ਦਾ ਬੋਲਦਾ ਸਾਥੀ ਵੀ ਉਹਨਾਂ ਨੂੰ ਧਿਆਨ ਨਾਲ ਸੁਣੋ, ਤੇ ਇਸ ਕਰਕੇ ਡਿਸਪਲਿਨ ਬਹੁਤ ਜ਼ਰੂਰੀ ਆ। ਉਹ ਕਈ ਵਾਰ ਡਿਸਪਲਿਨ ਲਈ ਸਖਤੀ ਕਰਨੀ ਵੀ ਪੈਂਦੀ ਆ, ਤੇ ਇਸ ਕਰਕੇ ਉਹ ਆਸ਼ੂ ਜੀ ਨੇ ਅੱਜ ਇਹ ਸਖਤੀ ਕੀਤੀ ਆ। ਅਗਲੀ ਮੀਟਿੰਗਾਂ 'ਚ ਵਰਕਰ ਨੂੰ ਹੋਰ ਸੱਜੇ ਢੰਗ ਨਾਲ ਜਿਹੜਾ ਇਹ ਉਹ ਹੋਰ ਗੱਲ ਜਿਹੜੀ ਹੈ ਇੱਕ ਦੂਜੇ ਦੀ ਸੁਣੂ, ਕਿਉਂਕਿ ਲੀਡਰ ਤਾਂ ਨਹੀਂ ਬੋਲ ਰਹੇ ਸੀ, ਬੋਲ ਤਾਂ ਵਰਕਰ ਹੀ ਰਿਹਾ ਸੀ। ਤੇ ਉਹਨਾਂ ਨੂੰ ਇਹ ਲੱਗਿਆ ਵੀ ਵਰਕਰ, ਇੱਕ ਦੋ ਵਾਰ ਉਹਨਾਂ ਨੇ ਕਿਹਾ ਵਰਕਰ ਨੂੰ ਵੀ ਤੁਸੀਂ ਯਾਰ ਜੇ ਉਹ ਬੋਲ ਰਿਹਾ, ਕੋਈ ਸੁਝਾਅ ਦੇ ਰਿਹਾ, ਇਸੇ ਲਈ ਸੱਦੇ ਆ ਨਾ, ਤੇ ਉਹਨਾਂ ਦੀ ਗੱਲ ਸੁਣ ਲਓ। ਜੇ ਤੁਸੀਂ ਗੱਲ ਹੀ ਨਹੀਂ ਸੁਣਨੀ ਫਿਰ ਆਪਾਂ Meeting ਕਿਉਂ?
ਨਾਰਾਜ਼ ਹੋ ਕੇ ਗਏ ਨੇ ਜੀ?
ਨਹੀਂ, ਨਾਰਾਜ਼ਗੀ ਤਾਂ ਕਾਹਦੀ ਹੁੰਦੀ ਆ? ਤੁਸੀਂ ਵੀ ਆਸ਼ੂ ਜੀ ਨੂੰ ਜਾਣਦੇ ਹੋ, ਅਸੀਂ ਵੀ ਆਸ਼ੂ ਨੂੰ ਜਾਣਦੇ ਹਾਂ, ਤੇ ਇਸ ਕਰਕੇ ਉਹਨਾਂ ਦੇ ਬਗੈਰ ਜਿਹੜਾ ਇਹ ਪਾਰਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਪਰਚਾ ਉਹਨਾਂ ਤੇ ਵੀ ਹੋਇਆ, 7 ਮਹੀਨੇ ਪਹਿਲਾਂ ਉਹ ਵੀ ਜੇਲ੍ਹ ਚ ਲਾ ਕੇ ਆਏ ਆ। ਉਹ ਤਕਲੀਫ ਕਿਤੇ ਨਾ ਕਿਤੇ ਜ਼ਰੂਰ ਹੁੰਦੀ ਆ ਵੀ ਜੇ ਸਾਡੇ ਤੇ ਇੰਨਾ ਕੁਝ ਹੋਇਆ, ਤਸ਼ੱਦਦ ਹੋਇਆ ਯਾਰ, ਤੇ ਸਾਡੀ ਗੱਲ ਆ ਜਿਹੜੀ ਉਹਨੂੰ ਆ ਕੇ ਜਦੋਂ ਆਪਾਂ ਆਈ ਗਏ, ਟਾਈਮ ਕੱਢ ਕੇ ਇੱਕ ਤਾਂ ਆਏ ਆ, ਤੇ ਉਹ ਗੱਲਾਂ ਨੂੰ ਆਪਾਂ ਧਿਆਨ ਨਾਲ ਸੁਣ ਲਈਏ। ਸਿਰਫ ਤੁਹਾਨੂੰ ਵੀ ਪਤਾ ਇਹ ਗੱਲ ਆ, ਉਹ ਤੁਸੀਂ ਵੀ ਹਟਦੇ ਨਹੀਂ, ਤੁਸੀਂ ਵੀ ਕੋਈ ਨਾ ਕੋਈ ਜਿਹੜੀ ਵੀਡੀਓ ਆ ਅੰਦਰਲੀ ਉਹ ਤੁਸੀਂ ਬਾਹਰ ਚਲਾ ਦਿੰਦੇ ਹੋ, ਕਿਉਂਕਿ ਅੰਦਰ ਬਹੁਤ ਗੱਲਾਂ ਡਿਸਪਲਿਨ ਦੀਆਂ ਹੁੰਦੀਆਂ ਏ, ਬਹੁਤ ਵਾਰੇ Meeting, ਪਰਿਵਾਰਕ ਮੀਟਿੰਗਾਂ ਏ, ਉਹ ਤੁਸੀਂ ਕੋਈ ਨਾ ਕੋਈ ਜਿਹੜੀ ਆ ਕਈ ਆ ਐਸੀਆਂ ਸ਼ਰਾਰਤਾਂ ਹੁੰਦੀਆਂ ਏ ਸਾਰੇ ਪਾਸਿਓਂ, ਜਿਹੜੀ ਉਹ ਕੋਈ ਨਾ ਕੋਈ ਲੀਕ ਜਿਹੜੀ ਉਹ ਐਸੀ ਕਰਦੇ ਹੋ ਜਿਹਦੇ ਨਾਲ ਕਈ ਨਾ ਕਈ ਵਾਰ ਤਕਲੀਫ ਇਹ ਦੂਜੀਆਂ ਪਾਰਟੀਆਂ ਨੇ ਕਰਨਾ ਹੀ ਹੁੰਦਾ।
ਹੁਣ ਅਗਲੀ ਰਣਨੀਤੀ ਕੀ ਬਣਾਈ ਹੈ ਜੀ ਹੁਣ 5?
ਬਿਲਕੁਲ ਇਦੋਂ ਵੱਧਾ ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ 5 ਤਰੀਕ ਨੂੰ ਦੱਸਾਂਗੇ।
ਠੀਕ ਹੈ ਸਰ,
5 ਤਰੀਕ। ਮੇਰੇ ਤੇ ਵੀ ਪਰਚਾ ਦਰਜ ਕਰੋ, ਮੇਰੀ ਗ੍ਰਿਫਤਾਰੀ ਵੀ ਕਰੋ, ਦੇਖ ਲਾਂਗੇ ਆਮ ਆਦਮੀ ਸਰਕਾਰ 'ਚ ਕਿੰਨੀ ਕੁ ਜਾਨ ਆ, ਕਿੰਨੀਆਂ ਗ੍ਰਿਫਤਾਰੀਆਂ ਕਰ ਸਕਦੇ ਆ ਇਹ, ਕਿੰਨੀਆਂ ਕਿਹਨਾਂ ਕੋਲ ਬੱਸਾਂ ਏ, ਕਿੰਨੇ ਕਿਹਨਾਂ ਕੋਲ ਜੇਲ੍ਹਾਂ ਏ, ਸਭ ਭਰ ਦਿਆਂਗੇ 5 ਤਰੀਕ ਨੂੰ। ਇਹ ਸ਼ੁਰੂਆਤ ਆ ਜਿਹੜੀ ਉਹ ਲੁਧਿਆਣੇ ਤੋਂ ਹੋਊਗੀ, ਉਦੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਇਹ ਜੇਲ੍ਹ ਭਰੋ ਅੰਦੋਲਨ ਚੱਲੂਗਾ। ਇਹ ਹੁਣ ਬੰਦ ਹੋਣ ਵਾਲਾ ਨਹੀਂਗਾ, ਦੇਖੀ ਜਾਊਗੀ ਹੁਣ ਤਾਕਤ ਇਹਨਾਂ ਦੇ।
ਹੱਥਕੜੀਆਂ ਕੱਟਦੀ ਤੇ ਅਸੀਂ ਲਿਆਵਾਂਗੇ ਕਰੋ।
ਸੋ ਜਿਵੇਂ ਤੁਸੀਂ ਦੇਖਿਆ, ਰਵਨੀਤ ਸਿੰਘ ਬਿੱਟੂ ਵੱਲੋਂ ਸਰਕਾਰ ਨੂੰ ਕਈ ਮੁੱਦਿਆਂ ਨੂੰ ਲੈ ਕੇ ਘੇਰਿਆ ਗਿਆ ਤੇ ਹੁਣ ਵੇਖਣਾ ਹੋਵੇਗਾ ਉਹਨਾਂ ਦੀ ਗ੍ਰਿਫਤਾਰੀ ਕਦੋਂ ਹੁੰਦੀ ਹੈ। ਤਾਂ ਸਮਾਂ ਸੀਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।